ਫਟੇ ਜਿੰਦਾਬਾਦ ਕਿਸਾਨ ਯੂਨੀਅਨ ਇਕਤਾ ਫਟੇ ਜਿੰਦਾਬਾਦ ਕਿਸਾਨ ਯੂਨੀਅਨ ਇਕਤਾ ਫਟੇ ਵਾਹ ਸਾਡੀ ਵਾਜ ਤੇ ਇਕਤਾ ਫਟੇ ਜਿੰਦਾਬਾਦ ਕਿਸਾਨ ਯੂਨੀਅਨ ਇਕਤਾ ਫਟੇ ਜਿੰਦਾਬਾਦ ਜਿੰਦਾਬਾਦ ਯੂਨੀਅਨ ਇਕਤਾ ਫਟੇ ਜਿੰਦਾਬਾਦ ਕਿਸਾਨ ਯੂਨੀਅਨ ਇਕਤਾ ਫਟੇ ਜਿੰਦਾਬਾਦ ਕਿਸਾਨ ਯੂਨੀਅਨ ਇਕਤਾ ਫਟੇ ਜਿੰਦਾਬਾਦ ਮੇਰਨਾ ਪੋਲੀ ਤੇ ਸਾਡੀ ਗੁੱਡੀ ਦਾ ਕਾਕਾ ਖੋ ਗਿਆ ਪਹਿਲਾਂ ਦੋ ਮੈਂ ਦੋ ਮਹੀਨੇ ਦਾ ਲੇਗਾ ਖੋ ਕੇ ਕੌਣ ਲੈ ਗਿਆ ਜੀ ਉਹ ਸਾਡੇ ਕਾਰਵਾਈ ਨਹੀਂ ਕੋਈ ਹੋਈ ਉਹਦਾ ਮੇਰਾ ਜਵਾਈ ਰਾਤ ਦੇ 10 ਵਜੇ ਆਣ ਕੇ ਮੰਗਵਾ ਕੇ ਲੈ ਗਿਆ ਸਾਨੂੰ ਮਾਰਕਟ ਆਈ ਕਰਕੇ ਸਾਡੀ ਜਨਾਲੇ ਕੋਈ ਸੁਣਵਾਈ ਨਹੀਂ ਹੋਈ ਅੰਬਰਸਰ ਵੀ ਦਿੱਤੀਆਂ ਨੇ ਦਰਖਾਸਤਾਂ ਸਾਡੀ ਤਾਂ ਵੀ ਨਹੀਂ ਸੁਣਵਾਈ ਹੋਈ ਘਰੇ ਹੀ ਹੋਇਆ ਸੀ ਕਿਹੜੀ ਜਗ੍ਹਾ ਤੇ ਕਿਹੜਾ ਫਤਿਹਾਲ ਅੱਛਾ ਜੀ ਫੱਟੇੜ ਵੇ ਆ ਕੀਤਾ ਲੜਕੀ ਦਾ ਤਾਂ ਪਰੇਸ਼ਾਨ ਤੁਹਾਨੂੰ ਬਹੁਤ ਸਾਡੀ ਕੁੜੀ ਨੂੰ ਮਾਰਕਟਾਈ ਬਹੁਤ ਜਿਆਦਾ ਕਰਦੇ ਨੇ ਗੁੱਡੀਆਂ ਕਾਕੇ ਦੋਵੇਂ ਲੈ ਕੇ ਆ ਗਈ ਫਿਰ ਰਾਤ 10 ਵਜੇ ਆਣ ਕੇ ਸਾਡੇ ਨਾਲ ਬਹੁਤ ਮਾਰਕਟਾਈ ਕੀਤੀ ਹੁਣ ਫੇਰ ਮੈਂ ਭੈਣ ਕੋਲ ਮਿਲਣ ਜਾਂਦੀ ਹਾਂ ਮਗਰ ਲ ਜਾ ਕੇ ਸਾਡੇ ਨਾਲ ਹਥਿਆਰ ਹਣੇ ਨਾਲ ਮੈਨੂੰ ਮੋਟਕੋਟ ਮਾਰ ਕਰਕੇ ਬੱਚਾ ਖੋ ਕੇ ਮੇਰੇ ਕੋਲ 6 ਸਾਲਾਂ ਦਾ ਮੈਂ ਸਾਡੇ ਘਰੇ ਜੰਮਿਆ ਸਾਡੇ ਘਰੇ ਹੀ ਪਲਿਆ ਤੇ ਸਾਡੇ ਕੋਲ 6 ਸਾਲਾਂ ਦਾ ਕੋਈ ਦੇਜ ਮੰਗੇ ਕਰਦੇ ਦੇਜਦੀ ਕਿ ਉਸ ਤਰ੍ਹਾਂ ਕਿਉਂ ਤੱਕ ਪਰੇਸ਼ਾਨ ਕਰਦੇ ਸਾਡੇ ਕੋਲ ਮੰਗੇ ਕਰਦੇ ਨੇ ਬਲਕਿ ਨੂੰ ਸਾਨੂੰ ਬੰਨੇਉ ਬੁਲਟ ਮਿਲਣਾ ਇਧਰੋਂ ਸਾਨੂੰ ਕਾੱਖ ਨਹੀਂ ਜੋੜਦਾ ਇਹ ਇਹਦੇ ਕਰਕੇ ਕਿ ਤੱਕ ਬਸਾ ਹਾਂ ਤਾਂ ਮਾਰਦੇ ਹੁਣ ਪ੍ਰਸ਼ਾਸਨ ਕੋ ਤੁਸੀਂ ਕੰਪਲੇਟ ਦਿੱਤੀ ਥਾਣੇ ਪੁਲਿਸ ਨੂੰ ਬੜੀਆਂ ਹੀ ਦਿੱਤੀਆਂ ਨੇ ਕੀ ਕੀ ਮੰਗੇ ਉਹ ਕੀ ਕਹਿੰਦੇ ਕੋਈ ਕਾਰਵਾਈ ਕੀਤੀ ਹੈ ਤਾਂ ਕਾਰਵਾਈ ਹਾਡੀ ਕੋਈ ਸੁਣਵਾਈ ਨਹੀਂ ਹੁੰਦੀ ਹਾਂਜੀ ਕੀ ਮੰਗੇ ਤੁਸੀਂ ਮੰਗ ਕੀ ਕਰਦੇ ਹੋ ਜੀ ਮੰਗਾ ਹੀ ਇਹ ਕਰਨੇ ਸਾਨੂੰ ਸਾਫ਼ ਮਿਲਣਾ ਚਾਹੀਦਾ ਸਾਡੇ ਨਾਲ ਹੀ ਨਾ ਕਿਉਂ ਤੱਕਾ ਕਰਦੇ ਨੇ ਸਾਡੀ ਕੋਈ ਸੁਣਵਾਈ ਨਹੀਂ ਹੁੰਦੀ ਕੀ ਸਮੇਂ ਤੇ ਕੀ ਗਰੀਬ ਪਰਿਵਾਰ ਦੀ ਸੁਣਵਾਈ ਨਹੀਂ ਹੁੰਦੀ ਅਸਰਵਾਈ ਨਹੀਂ ਹੁੰਦੀ ਗਰੀਬ ਪਰਿਵਾਰ ਆ ਅਸੀਂ ਅੱਜ ਤੁਸੀਂ ਇੱਕ ਕਿਸਾਨ ਯੂਨੀਅਨ ਕੋਲ ਆਈਓ ਕੀ ਮੰਗ ਕਰਦੇ ਆ ਅਸੀਂ ਇਹ ਮੰਗ ਕਰਨੇ ਵੀ ਸਾਡੇ ਸਾਡੀ ਲੜਕੀ ਨੂੰ ਬੱਚੇ ਮਿਲ ਜਾਣ ਜੀ ਆਪਣਾ ਨਾਮ ਦੱਸੋ ਮੇਰਾ ਨਾਮ ਸਰਬਜੀਤ ਸਿੰਘ ਪਿੰਡ ਚੱਕ ਡੋਗਰਾ ਤਸੀਲਾ ਜਨਾਲਾ ਜ਼ਿਲ੍ਹਾ ਅੰਮ੍ਰਿਤਸਰ ਕੀ ਮਾਮਲਾ ਸਰ ਜਿਹੜਾ ਸਰ ਇਹ ਪੁੱਲੇ ਅਤੇ ਜੋ ਰਿਸ਼ਤਾ ਮੇਰਾ ਨਾਮ ਸਰਬਜੀਤ ਸਿੰਘ ਹੈ ਸਰ ਹਾਂਜੀ ਕੀ ਮਾਮਲਾ ਹੈ ਮਾਮਲਾ ਸਾਰੇ ਇਹ ਆ ਕਿ ਪਹਿਲਾਂ ਤੇ ਰਿਸ਼ਤਾ ਜਿਹੜਾ ਇਹ ਮਨਜ਼ੂਰ ਨਹੀਂ ਮਾਤਾ ਕਰਦੀ ਮੈਂ ਤਾਂ ਕਿਨਾ ਕਹਿ ਕਵਾ ਕੇ ਚਲੋ ਰਿਸ਼ਤਾ ਕਰਾਇਆ ਬੰਦੇ ਵਿੱਚੋਂ ਪਾਇਆ ਸਿੰਦਾ ਸਰਪੰਚ ਸਿੰਘ ਜਿਹੜਾ ਪਹਿਲਾਂ ਇਹ ਸਾਫਕਾ ਉਹ ਮਰ ਚੁੱਕਾ ਜੀ ਉਹ ਬੰਦੇ ਸੀ ਉਹ ਤੋਂ ਬਾਅਦ ਚ ਹੁਣ ਦੂਜੇ ਬੰਦਿਆਂ ਪਾਏ ਤੇ ਇਹਨਾਂ ਨੂੰ ਅਸੀਂ ਰਿਸ਼ਤਾ ਕਰ ਦਿੱਤਾ ਤੇ ਚਲੋ ਰਿਸ਼ਤਾ ਕਰਨ ਦੇ ਬਾਵਜੂਦ ਚਲੋ ਰਿਸ਼ਤਾ ਤੇ ਹੋਈ ਜਾਂਦਾ ਹਰ ਇੱਕ ਭੈਣ ਭਰਾ ਕਰਾਉਂਦਾ ਜੀ ਹਾਂ ਜੀ ਧੱਕੇਸ਼ਾਹੀ ਦੋ ਵਾਰ ਪਹਿਲਾਂ ਇਹਨਾਂ ਰਾਤ 10 ਵਜੇ ਮੰਗ ਪਾਈ ਉਹਨੂੰ ਆਪ ਇੱਥੇ ਨਹੀਂ ਸਰ ਹੈਗੇ ਖਪੂਰਥੜੇ ਕੰਮ ਕਰਦਾ ਪਿਆ ਮੈਂ ਮਿਹਨਤੀ ਬੰਦਾ ਮਿਹਨਤ ਕਰਨ ਲੈਣਾ ਇਨਾ ਰਾਤ 10 ਵਜੇ ਬੰਦੇ ਪਾ ਕੇ ਮਾਰਕਟਾਈ ਕੀਤੀ ਮੁੰਡਾ ਕਹਿੰਦਾ ਢਾਂਜਾ ਮਹੀਨੇ ਦਾ ਸਰ ਖੋ ਕੇ ਲੱਗਾ ਅੱਛਾ ਕਦੋਂ ਖੋ ਕੇ ਲੱਗੇ ਇਹ ਜੀ ਸਰ 20 ਤਰੀਕ 20 ਤਰੀਕ ਸੀਗੀ ਹੋਲੀਆਂ ਦੀ 20 ਤਰੀਕ ਸੀਗੀ ਹੋਲੀਆਂ ਦੀ 20 ਤਰੀਕ ਸੀਗੀ ਮਤਲਬ ਉਦੋਂ ਦਾ ਇਹ ਤਾਂ ਕਿ ਤੁਹਾਨੂੰ ਬੱਚਾ ਨਹੀਂ ਦਿੱਤਾ ਨਹੀਂ ਬੱਚਾ ਦਿੱਤਾ ਸਰ ਕੀ ਕਹਿੰਦੇ ਕੀ ਕਿਉਂ ਬੱਚਾ ਕਿ ਕਿਹੜੇ ਕਾਰਨ ਕੀ ਹੈ ਉਹ ਤਾਂ ਤਾਂ ਦਾ ਜ਼ੋਰ ਲੱਗਦਾ ਲਾ ਲਓ ਸਾਰੇ ਉਹ ਕਹਿੰਦੇ ਵੀ ਜੋ ਕੋਈ ਤੁਸਾਂ ਕਰਨਾ ਕਰ ਲੋ ਅਸੀਂ ਬੱਚਾ ਹੈ ਪਹਿਲਾਂ ਤੇ ਠਾਣੇ ਗੱਲ ਸਾਡੀ ਚੱਲੀ ਐ ਸੱਚੋ ਦੇ ਹੁੰਦਿਆਂ ਲੜਕੀ ਕਿੱਥੇ ਰਹਦੀ ਓ ਲੜਕੀ ਲੜਕੀ ਪੇਕੇ ਪਰਿਵਾਰ ਨੇ ਹਾਂਜੀ ਹਾਂਜੀ ਤੇ ਉਥੇ ਜਾਂਦੇ ਨੇ ਕਿ ਕੀ ਕਹਿੰਦੇ ਉਹ ਸਾਰੇ ਉਥੇ ਕੋਈ ਨਹੀਂ ਜਾਂਦੇ ਜਾਂਦੇ ਸੀਗੇ ਪਰੇ ਲੈ ਕੇ ਜਾਂਦੇ ਪਹਿਲਾਂ ਕਹਿਣ ਲੱਗੇ ਵੀ ਅਸੀਂ ਲੜਕੀ ਤੋੜਨੇ ਆ ਖਲੋਜੋ ਆਪਾਂ ਤੇ ਡੰਗ ਠਰਜੋ ਤੁਹਾਨੂੰ ਤੋੜਨੇ ਅੱਗੇ ਵੀ ਦੋ ਤਿੰਨ ਵਾਰਾ ਤੋੜ ਕੇ ਵੇਖੀ ਮਾਰਕਟਾਈ ਕਰਦੇ ਕਿਹੜੇ ਕਾਢੇ ਕਰਨ ਕਰਦੇ ਤੁਸੀਂ ਕਿਉਂ ਕਰਦੇ ਮਾਰਕਟਾਈ ਕੋਈ ਕਾਰਨ ਐ ਕੀ ਕਾਰਨ ਕੀ ਕਾਰਨ ਕਿਉਂ ਮਾਰਕਟਾਈ ਕਰਦੇ ਸਰ ਇਸ ਗੱਲ ਤੱਕ ਪਤਾ ਨਹੀਂ ਵੀ ਜਾਂ ਉਹ ਛੱਡਣਾ ਚਾ ਇਹਨੂੰ ਪਤਾ ਲੱਗਦਾ ਇਹ ਜਦੋਂ ਦਾ ਵਿਆਹ ਸ਼ੁਰੂ ਤੇ ਤਾਂ ਪਰੇਸ਼ਾਨ ਹਾਂ ਹਾਂਜੀ ਹਾਂਜੀ ਕਿੰਨੇ ਬੱਚੇ ਕਿੰਨੀ ਕਿੰਨੀ ਉਮਰ ਹੈਗੀ ਜੀ ਸਾਰੇ ਦੋ ਲੜਕੇ ਆ ਇੱਕ 6 ਸਾਲ ਦਾ ਲੜਕਾ ਹੈ ਇੱਕ ਢਾਂਜਾ ਮਹੀਨਾ ਜਿਹੜਾ ਖੋ ਕੇ ਲੱਗਿਆ ਹੁਣ 7ਵਾਂ ਮਹੀਨਾ ਨੂੰ 9ਵਾਂ ਮਹੀਨਾ ਲੱਗਾ ਪਿਆ ਹੁਣ ਤੇ ਹੁਣ ਬੱਚਾ ਇੱਕ ਉਹਨਾਂ ਨੇ ਖੋਇਆ ਸਰ ਦੋਵੇਂ ਖੋ ਗਏ ਦੋਵੇਂ ਬੱਚੇ ਖੋ ਗਏ ਹਾਂਜੀ ਪਹਿਲਾਂ ਇਸ ਇਸ ਵੱਲੋਂ ਪੁਲਿਸ ਨੂੰ ਕੰਪਲੇਟ ਤੁਹਾਡੇ ਵੱਲੋਂ ਦਿੱਤੀ ਗਈ ਹਾਂਜੀ ਦਿੱਤੀ ਗਈ ਸਰ ਅੱਜ ਪੁਲਿਸ ਨੇ ਜੇ ਤਾਂ ਕੋਈ ਕਾਰਵਾਈ ਨਹੀਂ ਕੋਈ ਕਾਰਵਾਈ ਨਹੀਂ ਸਰ ਅਸੀਂ ਥਾਣੇ ਇੱਥੇ ਗਏ ਸੀ ਉਦੋਂ ਉਹ ਤੋਂ ਥਾਣੇ ਗਏ ਥਾਣੇ ਇਹਨਾਂ ਨੇ ਕੁਝ ਨਹੀਂ ਕੀਤਾ ਕਿਹੜੇ ਸਨਵਾਈ ਹੋਣੀ ਚਾਹੀਦੀ ਕੋਈ ਗਰੀਬ ਨਾ ਨਾ ਧੱਕਾ ਵੀ ਨਹੀਂ ਹੋਣਾ ਚਾਹੀਦਾ ਜਿੰਨਾ ਹੋ ਰਿਹਾ ਹੈ ਹਲ ਯੂਨੀਅਨ ਕੋਲ ਨਵਾਈ ਕੀ ਅਸ਼ੋਸ਼ਣ ਅਸੀਂ ਦੇਖੋ ਕਿੰਨੇ ਆ ਕਿਸਾਨ ਜੁਨੇ ਵਾਲੇ ਕੋਈ ਵੀ ਸਾਡੇ ਨਾਲ ਲਾਕੇ ਥੋੜਾ ਗਾ ਹੱਡੀ ਮਾਈ ਤੇ ਕਰੇ ਉਹ ਮਾਰਕਟ ਆਈ ਫੇਰ ਕਰ ਦੇਣਗੇ ਮਾਰ ਕੇ ਇਕੱਲਾ ਮੁੰਡਾ ਆ ਜਾਵੇ ਫੇਰ ਸੁੱਟ ਦੇਣਗੇ ਇਹ ਵੀ ਧੰਕੀਆਂ ਦਿੰਦੇ ਸਰ ਦਾਤਰ ਲੈ ਕੇ ਫੇਰਦੇ ਨੇ 7-8 ਜਾਣੇ ਫੇਰਦੇ ਨੇ ਬਿਲਕੁਲ ਕੋਈ ਮੇਨ ਕਾਰਨ ਕੀ ਕੋਈ ਕਾਰਨ ਤੇ ਹੋਊਗਾ ਕਿ ਜੀ ਕਾਰਨ ਉਹਨਾਂ ਨੇ ਇਹ ਪ੍ਰੈਸ਼ਰ ਪਾਈ ਜਾਂਦੇ ਵੇ ਤੁਸੀਂ ਲੜਕੀ ਨਹੀਂ ਤੋੜਦੇ ਧੱਕੇ ਨਾਲ ਕਹਿੰਦੇ ਨੇ ਤੋੜੋ ਤਾਂ ਪ੍ਰੈਸ਼ਰ ਪਾਉਂਦੇ ਨੇ ਪ੍ਰੈਸ਼ਰ ਨਾਲ ਲੜਕੀ ਥੋੜਾ ਤੋਰੀ ਜਾਂਦੀ। ਤੁਸੀਂ ਤੁਸੀਂ ਮੇਨ ਮੰਗੇ ਬਾਕੇ ਜੀ ਤੁਹਾਡੀ ਜੀ ਬੱਚਾ ਤੁਹਾਨੂੰ ਵੇਲੇ ਬੱਚੇ ਦੋਨੇ ਇੱਕ ਇੱਕ ਬੱਚਾ ਤੇ ਕਮ ਸਕਾਨਾ 6 ਸਾਲ ਦਾ ਚੱਲ ਉਹਨਾਂ ਸਕੂਲ ਪਾ ਲੈਣ ਢਾਈਆਂ ਮਹੀਨੇ ਦਾ ਬੱਚਾ ਦਾ ਖੋਣ ਦਾ ਕੋਈ ਹੱਕ ਹੈਗਾ। ਮੈਂ ਤੁਸੀਂ ਕਹਿੰਦਾ ਇੱਕ ਬੱਚਾ ਤੁਹਾਨੂੰ ਭਾਵੇਂ ਮਿਲ ਜਾ ਹਾਂਜੀ ਹਾਂਜੀ ਦੋਵੇਂ ਮਿਲ ਜੇ ਦੋਵੇਂ ਦੇ ਦੇਣ। ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਸੁਲਜੀਤ ਸਿੰਘ ਕਿਸਾਨੀ ਉਹਨੇ ਨੇਕਤਾ ਫਤਿਹ ਵੱਲੋਂ ਜ਼ਿਲ੍ਹਾ ਪ੍ਰਧਾਨ। ਮਸ ਉਹ ਇੱਕ ਗੁਰਸੇਖ ਔਰਤ ਆ ਤੇ ਉਹਦੇ ਕੋਲੋਂ ਵੇਖੋ 6 ਸਾਲ ਦਾ ਜਿਹੜਾ ਬੱਚਾ ਖੋ ਕੇ ਉਹਨਾਂ ਦੇ ਜਿਹੜਾ ਜਵਾਈ ਲੈ ਕੇ ਗਿਆ ਆ ਤੇ ਉਹਨਾਂ ਕੁੱਟਮਾਰ ਵੀ ਬਹੁਤ ਕੀਤੀ ਆ ਤੇ ਪਹਿਲਾਂ ਵੀ ਕਹਿੰਦੇ ਕਿ 6 ਮਹੀਨੇ ਪਹਿਲਾਂ ਜਿਹੜਾ ਕੋਈ 2.5 ਮਹੀਨੇ ਦਾ ਬੱਚਾ ਉਹ ਵੀ ਖੋ ਕੇ ਲੈ ਗਏ ਸੀ ਇਹਦੇ ਕੋਲੋਂ ਆਂਟੀ ਕੋਲੋਂ ਤੇ ਪਹਿਲਾਂ ਵੀ ਜਿਹੜੀਆਂ ਕਾਰਵਾਈਆਂ ਕੋਈ ਇਹਨਾਂ ਨੇ ਦਰਖਾਸਤਾਂ ਦਿੱਤੀਆਂ ਇਹਨਾਂ ਦੀ ਵੇਖੋ ਕੋਈ ਕਾਰਵਾਈ ਨਹੀਂ ਇਹਨਾਂ ਤੇ ਹੋਈ ਬਾਅਦ ਚ ਸਾਰੇ ਬੰਨੋਂ ਫੇਰ ਕੇ ਇਹ ਬਾਅਦ ਆਪਣੇ ਵੇਖੋ ਜਥੇਬੰਦੀਆਂ ਲੋ ਆਏ ਆ ਤੇ ਪ੍ਰਸ਼ਾਸਨ ਅੱਗੇ ਬੇਨਤੀ ਕਰਦੇ ਆ ਕਿ ਜੋ ਇਹਨਾਂ ਦੀ ਬੰਦੀ ਕਾਰਵਾਈ ਜਿਹੜੀ ਇਹਨਾਂ ਤੇ ਕੀਤੀ ਜਾਵੇ ਤੇ ਵੇਖੋ ਇੰਨਾ ਇਹਨਾਂ ਦੇ ਮਨ ਦੇ ਵਿੱਚ ਡੜਾ ਰਹੀ ਹੈ ਦਰਖਾਸਤ ਨਹੀਂ ਹੀ ਦੇਣ ਜਾ ਰਹੇ ਬਾਅਦ ਜਦੋਂ ਆਪਣੇ ਕੋ ਆਏ ਤੇ ਫਿਰ ਅਸੀਂ ਚਲੋ ਉੱਥੇ ਗੱਲ ਕਰਕੇ ਥਾਣੇ ਤੇ ਦਰਖਾਸਤ ਇਹਨਾਂ ਦੀ ਦਵਾਈ ਹੋ ਹਾਂ ਜੀ ਉਹ ਕੀ ਮੰਗ ਕੀ ਹੈ ਜੀ ਇਹਨਾਂ ਦੀ ਮੰਗ ਵੇਖੋ ਜੀ ਪ੍ਰਸ਼ਾਸਨ ਅੱਗੇ ਅਸੀਂ ਮੰਗ ਕਰਦੇ ਆ ਕਿ ਵੇਖੋ ਇੱਕ ਜੋ ਇੱਕ ਗੁਰਸੇਖ ਔਰਤ ਆ ਅੰਡੀਆਂ ਤੇ ਵੇਖੋ ਇਹਨਾਂ ਦੇ ਜੋ ਬੰਦੀ ਕਾਰਵਾਈ ਉਹਨਾਂ ਦੇ ਜੋ ਇਹਨਾਂ ਨੂੰ ਕੁੱਟਮਾਰ ਕੀਤੀ ਉਹਨਾਂ ਦੇ ਜੋ ਬੰਦੀ ਕਾਰਵਾਈ ਕੀਤੀ ਜਾਵੇ ਤੇ ਸਭ ਤੋਂ ਵੱਡੀ ਗੱਲ ਧਾਰੀਵਾਲ ਵੇਖੋ ਜਿਹੜੇ ਉੱਥੋਂ ਦੇ ਆਮ ਆਦਮੀ ਪਾਰਟੀ ਦੇ ਮੰਤਰੀ ਆ ਉਹਨਾਂ ਦੇ ਇਲਾਕੇ ਦੀ ਇਹ ਵਾਰਦਾਤ ਹੋਵੇ ਤੇ ਕਹਿੰਦੇ ਕਿ ਆਮ ਆਦਮੀ ਪਾਰਟੀ ਆਮ ਲੋਕਾਂ ਦੀ ਸਰਕਾਰ ਆ ਤੇ ਕਿਤੇ ਨਾ ਕਿਤੇ ਆਮ ਲੋਕ ਅਜੇ ਆਮ ਹੀ ਆ ਤੇ ਇਹ ਮੰਤਰੀ ਜਿਹੜੇ ਆ ਇਹ ਤਾਂ ਦੀਆਂ ਗੱਲਾਂ ਵੇਖੋ ਜੇ ਮੰਤਰੀਆਂ ਦਾ ਕਹਿੰਦੇ ਇਹਨਾਂ ਦੇ ਮਨ ਚ ਵੇਖੋ ਕੀ ਆ ਕਹਿੰਦੇ ਜੇ ਉੱਥੇ ਮੰਤਰੀ ਦਾ ਫੋਨ ਜਾਊਗਾ ਤੇ ਫੇਰ ਕਾਰਵਾਈ ਹੋਊਗੀ ਕਿਹਦੇ ਵੱਲੋਂ ਕਿਹਾ ਗਿਆ ਜੀ ਕਹਿੰਦੀ ਵੇਖੋ ਜਦੋਂ ਇਹ ਥਾਣੇ ਗਏ ਆ ਇਹਨਾਂ ਕੋਲ ਜਮਲਾਜ਼ਮਾਂ ਵੱਲੋਂ ਕਿਹਾ ਇਹਨਾਂ ਨੂੰ ਕਹਿਣ ਦੇ ਆ ਕਿ ਜੇ ਮੰਤਰੀ ਦਾ ਉੱਥੇ ਫੋਨ ਆਊਗਾ ਤੇ ਫੇਰ ਕਾਰਵਾਈ ਹੋਣੀ ਵੇ ਹੁਣ ਤੁਹਾਡੇ ਸ਼ੂਨੀਆ ਵੱਲੋਂ ਕੀ ਹੈ ਸਾਡੀ ਕਿਸਾਨੀ ਉਹਨੇ ਨੀਕਤਾ ਫਦੇ ਜਥੇਬੰਦੀ ਵੱਲੋਂ ਵੇਖੋ ਪਹਿਲਾਂ ਤੇ ਪ੍ਰਸ਼ਾਸਨ ਨੂੰ ਹੀ ਮੰਗ ਕਰਦੇ ਆ ਕਿ ਜਿਹੜੀ ਇਹਦੇ ਬੰਦੀ ਕਾਰਵਾਈ ਜਿਹੜੀ ਉਹਨਾਂ ਤੇ ਜਿਹੜੇ ਗੁੰਡਾ ਉਹਨਾਂ 8 10 ਨਾਲੇ ਵੇਖੋ ਜਾਣੇ ਲੈ ਕੇ ਜਿਹੜੇ ਇਹਨਾਂ ਦੇ ਗਲ ਪਏ ਆ ਉਹਨਾਂ ਤੇ ਜਿਹੜੀ ਕਾਰਵਾਈ ਬੰਦੀ ਕੀਤੀ ਜਾਵੇ ਜੇ ਨਾ ਕਾਰਵਾਈ ਕੀਤੀ ਜਾਊਗੀ ਸਾਡੇ ਜਥੇਬੰਦੀ ਵੱਲੋਂ ਜਿਹੜਾ ਉੱਥੇ ਥਾਣੇ ਦਾ ਘਰਾਓ ਕੀਤਾ ਜਾਊਗਾ ਕਿਹਦੇ ਤੇ ਐਲਟੀਮੇਟ ਦਿੰਦੇ ਅਸੀਂ 2 ਤੋਂ 3 ਦਿਨ ਦਾ ਵੇਖੋ ਦਿੰਨੇ ਆ ਐਲਟੀਮੇਟ ਕਿ ਹਾਂ ਵੀ ਜਿਹੜੀ ਇਹਨਾਂ ਦੀ ਕਾਰਵਾਈ ਕੀਤੀ ਜਾਵੇ ਅਗਰ ਨਾ ਮਸਲਾ ਹੱਲ ਹੋਇਆ ਤਾਂ ਪਰਿਵਾਰ ਦਾ ਫੇਰ ਅਗਲਾ ਦਾ ਨਾ ਪਰਿਵਾਰ ਦਾ ਮਸਲਾ ਹੱਲ ਹੋਇਆ ਸੀ ਪਰਿਵਾਰ ਨੂੰ ਨਾਮ ਲੈ ਕੇ ਉੱਥੇ ਸਾਡੀ ਜਥੇਬੰਦੀ ਵੱਲੋਂ ਜਿਹੜਾ ਉੱਥੇ ਧਰਨਾ ਲਾਇਆ ਜਾਏਗਾ